ਹਾਂਜੀ ਵੀਰੋ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਪਾਂ ਮੌਜੂਦ ਹਾਂ ਜੀ ਪਿੰਡ ਗੱਟਾ ਬਾਦਸ਼ਾਹ ਬੰਨ੍ਹ ਦੇ ਉੱਪਰ। ਤੇ ਆਹ ਤੁਸੀਂ ਪਾਣੀ ਵੇਖ ਹੀ ਰਹੇ ਹੋ ਵੀ ਇਹ ਗੱਟੇ ਬਾਦਸ਼ਾਹ ਜਿਹੜੇ ਬੰਨ੍ਹ ਦੀ ਨੋਚ ਆ, ਉਹਨੂੰ ਪਾਣੀ ਵੱਜਦਾ ਪਿਆ। ਤੇ ਉਹ ਸਾਹਮਣੇ ਪੁਲ ਆ, ਉਹ ਸਾਹਮਣੇ ਤੁਸੀਂ ਪੁਲ ਵੇਖਦੇ ਪਏ ਹਰੀਕਿਆਂ ਵਾਲਾ। ਤੇ ਉੱਥੋਂ ਐ ਘੁੰਮ ਕੇ ਬੰਨ੍ਹ ਵਾਲੀ ਸਾਈਡ ਨੂੰ ਐ ਘੁੰਮ ਕੇ ਐ ਨੂੰ ਆਉਂਦਾ। ਤੇ ਵੀਰੋ, ਜਦੋਂ ਤੁਸੀਂ ਇੱਥੇ ਹਰੀਕੇ ਆਓਗੇ ਨਾ, ਤੇ ਇਹ ਬੰਨ੍ਹ ਤੇ, ਗੱਟੇ ਵਾਲੇ ਬੰਨ੍ਹ ਤੇ ਖਲੋ ਕੇ ਵੇਖਿਆ ਜੇ, ਜਿਹੜਾ ਹੈਡ ਆ ਤੇ ਪੁਲ ਆ, ਇਹ ਦੋਵੇਂ ਸਿੱਧੇ ਇਸ ਬੰਨ੍ਹ ਨੂੰ ਬਣੇ ਹੋਏ ਆ। ਇਹਦਾ ਪਾਣੀ ਜਿਹੜਾ ਹੈ ਸਿੱਧਾ ਆਣ ਕੇ ਬੰਨ੍ਹ ਨੂੰ ਵੱਜਦਾ ਤੇ ਇੱਥੋਂ ਫਿਰ ਘੁੰਮ ਕੇ ਤੇ ਪਰਾਂ ਸਭਰਾਵਾਂ ਵੱਲ ਨੂੰ ਚਲੇ ਜਾਂਦਾ। ਤੁਸੀਂ ਵੇਖਿਆ ਹੋਣਾ ਪਿਛਲੇ ਥੋੜ੍ਹੇ ਦਿਨਾਂ 'ਚ, 15-20 ਦਿਨ ਹੋ ਗਏ ਆ, ਉੱਥੇ ਵੀ ਢਾਹ ਲਾਈ ਹੋਈ ਆ। ਇੱਧਰੋਂ ਪਾਣੀ ਵੱਜ ਕੇ ਤੇ ਫਿਰ ਉੱਧਰ ਜਾਂਦਾ। ਉੱਧਰ ਦੋ ਤਿੰਨ ਥਾਵਾਂ ਤੇ ਵੀ ਢਾਹ ਲਾਈ ਹੋਈ ਆ। ਤੇ ਸਾਰੇ ਵੀਰ ਤੋੜਿਆਂ 'ਚ ਮਿੱਟੀ ਪਾ ਕੇ ਲੈ ਗਏ ਆ ਉਹ ਸਾਰੇ ਟਰਾਲਿਆਂ 'ਚ। ਤੇ ਫਿਰ ਆਪਾਂ ਤੋੜੇ ਇੱਥੇ ਲਾਵਾਂਗੇ ਤੇ ਫਿਰ ਹੀ ਇਹ ਠੱਲ ਪੈਣਾ ਥੋੜ੍ਹਾ ਜਿਹਾ। ਜਿੰਨਾ ਵੀ ਹੋ ਸਕੇ ਆਪਾਂ ਪਹਿਲਾਂ ਚੌਕਸ ਜਿੰਨਾ ਵੀ ਰਵਾਂਗੇ ਤੇ ਆਪਾਂ ਇਸ ਬੰਨ੍ਹ ਨੂੰ ਬਚਾ ਲਾਂਗੇ, ਨਹੀਂ ਤਾਂ ਜਿੰਨੀ ਇਹਨੇ ਮਾਰ ਬਾਅਦ 'ਚ ਮਾਰਨੀ ਆ ਇੱਧਰ ਫਿਰੋਜ਼ਪੁਰ ਵਾਲੀ ਸਾਈਡ ਨੂੰ, ਮੁੜ ਕੇ ਬਹੁਤ ਸੰਭਲਣਾ ਔਖਾ ਹੋ ਜਾਣਾ, ਕਿਉਂਕਿ ਇਹ ਮੁੜ ਕੇ ਦਰਿਆ ਇਹਨੂੰ ਸਾਰਾ ਹੋ ਜਾਣਾ। ਕਈ ਵੀਰਾਂ ਨੂੰ ਚੇਤਾ ਹੋਣਾ ਵੀ 2019 ਵਿੱਚ ਇਹਨੇ ਜੋ ਢਾਹ ਲਾਈ ਸੀ ਬੰਨ੍ਹ ਨੂੰ, ਗੱਟੇ ਵਾਲੇ ਨੂੰ, ਤੇ ਉਹ ਜਿੱਥੋਂ ਇਹਨੇ ਢਾਹ ਲਾਈ ਸੀ, ਉੱਧਰਲੇ ਬੰਨਿਓਂ ਜੋ ਪਾਣੀ ਹੋ ਕੇ ਆਉਂਦਾ, ਉੱਧਰੋਂ ਪੁਲ ਤੋਂ ਸਿੱਧਾ ਹੋ ਕੇ ਉੱਧਰ ਨੂੰ ਤੇ ਐ ਨੂੰ ਘੁੰਮ ਕੇ ਇਹ ਨੋਚ 'ਚ ਆਣ ਕੇ ਵੱਜ ਜਾਂਦੇ ਆ। ਤੇ ਇੰਨਾ ਸ਼ੁਕਰ ਆ ਵੀ ਪਰਮਾਤਮਾ ਦੀ ਮਿਹਰ ਆ ਵੀ ਉੱਧਰੋਂ ਸ਼ਾਂਤ ਹੋ ਕੇ ਤੁਰਿਆ ਆਉਂਦਾ।
ਅੱਛਾ, ਅੱਛਾ।
ਵੱਧ ਤੋਂ ਵੱਧ ਮਿੱਟੀ ਵੀਰੋ ਤੋੜਿਆਂ 'ਚ ਲੈ ਕੇ ਆਓ ਤੇ ਨਾਲੇ ਵੱਧ ਤੋਂ ਵੱਧ ਸੇਵਾ ਕਰਨ ਲਈ ਵੀਰ ਵੱਧ ਤੋਂ ਵੱਧ ਆਓ ਤੇ ਆਪਾਂ ਸੇਵਾ ਕਰਕੇ ਵੱਧ ਤੋਂ ਵੱਧ ਮਿੱਟੀ ਤੋੜਿਆਂ ਲਈ ਜਿਹੜੀ ਆ ਉਹ ਬੰਨ੍ਹ ਤੇ ਲਾਈਏ।
ਇੱਥੋਂ ਖੱਗਾ ਪਾਉਂਦਾ ਈ।
ਕੀ ਕਹਿੰਦਾ?
ਇੱਥੋਂ ਥੱਲੇ ਖੱਗਾ ਪਾਉਂਦਾ ਹੋਣਾ।
ਸਾਈਡ ਤੇ, ਨਹੀਂ, ਸਾਈਡ ਤੇ ਮਾੜੇ।
ਉਹ ਮੇਰੀ ਵਾਰੀ ਆ ਜਾ, ਮੇਰੀ ਵਾਰੀ।
ਓ ਵੀਰ ਜੀ। ਮੰਨੀ ਕਿੱਥੇ ਆ? ਤੇਰੀ ਵਾਰੀ ਵੀ ਆ ਗਈ। ਕੱਲਾ ਹੀ ਆਇਆ।
ਬੋਲੇ ਸੋ ਨਿਹਾਲ।
ਹਾਂਜੀ। ਹੈਲੋ। ਹਾਂਜੀ।
ਚਲੋ, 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 ਫੜੋ, ਫੜੋ। ਚਲੋ ਉਧਰ ਹੋ ਓਏ ਪਿੰਡ। ਹੋ ਬਾਈ, ਇੱਥੇ ਪਿੰਡ। ਓਏ। ਚੱਲ ਵੀਰ। ਬਸ।
ਵਲੌਗਰ ਨਹੀਂ ਆਇਆ ਯਾਰ।
ਚੱਲ ਲਾਉਣਾ ਮਾਰ, ਉੱਥੇ ਲਾਉਣਾ ਤੂੰ।